ਹਰਭਜਨ ਕਹਿੰਦਾ ਸੀ ਕਿ ਮੁੱਖ ਮੰਤਰੀ ਤੋਂ ਡਰ ਲੱਗਦਾ, ਮੈਂ ਡਰਾਉਣ ਵਾਲਾ ਮੁੱਖ ਮੰਤਰੀ ਨਹੀਂ ਹੈਗਾ, ਉਹ ਲੰਘ ਗਏ, ਉਹ ਚਲੇ ਗਏ ਜਿਹੜੇ ਡਰਾਉਂਦੇ ਹੁੰਦੇ ਸੀ। ਆਪਾਂ ਤਾਂ ਅਪਣਾਉਣ ਵਾਲੇ ਹਾਂ, ਆਪਾਂ ਸਾਰੇ ਪੰਜਾਬ ਨੂੰ ਗਲ ਨਾਲ ਲਾਉਣ ਵਾਲੇ ਹਾਂ। ਹੁਣ ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ, ਚਾਹੇ ਉਹ ਨੌਕਰੀਆਂ ਵੰਡਣ ਦਾ ਸਮਾਰੋਹ ਹੋਵੇ, ਚਾਹੇ ਉਹ ਕਿਸੇ ਚੀਜ਼ ਦਾ ਉਦਘਾਟਨ ਕਰਨਾ ਹੋਵੇ, ਚਾਹੇ ਉਹ ਕਿਤੇ ਕੋਈ ਜਿੱਤ ਦੇ ਜਸ਼ਨ ਮਨਾਉਣੇ ਹੋਣ। ਮੈਂ ਤਾੜੀਆਂ ਚਾਹੂੰਗਾ ਗਿੱਦੜਬਾਹਾ ਤੋਂ ਹੁਣੇ ਹੁਣੇ ਜਿੱਤ ਕੇ ਆਏ ਡਿੰਪੀ ਢਿੱਲੋਂ ਜੀ, ਉਹ ਵੀ ਕਿੱਥੇ ਨੇ? ਉਹ ਵੀ ਉੱਥੇ ਮੈਨੂੰ ਮਿਲ ਕੇ ਗਏ ਹੋਣ। ਸਾਨੂੰ ਕੋਈ ਲੋਕਾਂ ਵੱਲੋਂ ਕੋਈ ਉਹ ਕੋਈ ਵੀ ਚਾਹੇ ਪ੍ਰਧਾਨਗੀ ਵੀ ਮਿਲ ਜੇ, ਕੋਈ ਬਸ ਇੱਕ ਵਾਰੀ ਪ੍ਰਧਾਨ ਜੀ ਲਿਖਣ ਜੋਗੇ ਹੋ ਜਾਈਏ ਜਾਂ ਕਹਾਉਣ ਜੋਗੇ ਹੋ ਜਾਈਏ। ਸੋ ਜੇ ਇਸ ਤਰ੍ਹਾਂ ਦਾ ਮੌਕਾ ਲੋਕ ਤੁਹਾਨੂੰ ਉੱਥੋਂ ਦੇ ਦੇਣ ਜਿੱਥੋਂ ਕਿ ਬਹੁਤ ਵੱਡੇ ਵੱਡੇ ਦਿੱਗਜ ਜਿਹੜੇ ਨੇ, ਜਿਨ ਜਿਨ ਜਿਨ੍ਹਾਂ ਨੇ ਕਹਿਤਾ ਸੀਗਾ ਕਿ ਸਾਡੀ ਤਾਂ ਮੋੜੀ ਗੱਡੀ ਗਈ, ਇੱਥੋਂ ਮੋੜੀ ਪੱਟੀ ਹੋਈ ਨਹੀਂ ਜਾਣੀ, ਉਹਨਾਂ ਮੋੜੀਆਂ ਨੂੰ ਪੱਟ ਕੇ ਤੇ ਉੱਥੇ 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 ਜਾ ਆਪਣਾ ਨਾਮਣਾ ਖੱਟਣਾ ਬਹੁਤ ਵੱਡੀ ਗੱਲ ਹੈ। ਜਾਂ ਤਾਂ ਹੋਵੇ ਨਾ ਕੋਈ ਖਾਨਦਾਨੀ ਪੈਸਾ ਪਿਆ ਜੀ, ਜਾਂ ਕੋਈ ਮਸਲ ਪਾਵਰ, ਜਾਂ ਕੋਈ ਪਾਰਟੀ ਹੋਈ ਹੈ ਇਹੋ ਜਿਹੀ ਹੈ ਵੀ ਜਿਹਦਾ ਤਾਂ ਵੋਟ ਹੀ ਮਤਲਬ ਪੈ ਜਾਂਦੀ, ਜਿਹਨੂੰ ਮਰਜ਼ੀ ਖੜਾ ਕਰ ਦਿਓ। ਪਾਰਟੀ ਵੀ ਨਵੀਂ, ਪੈਸਾ ਵੀ ਹੈ ਨਹੀਂ, ਮਸਲ ਪਾਵਰ ਵੀ ਹੈ ਨਹੀਂ, ਅਸਾਂ ਪਿਆਰ ਵਾਲੇ ਹਾਂ। ਸਭ ਤੋਂ ਪਹਿਲਾਂ ਅੱਜ ਦੇ ਇਸ ਮੁਬਾਰਕ ਮੌਕੇ ਤੇ, ਖੁਸ਼ੀ ਦੇ ਮੌਕੇ ਤੇ ਮੈਂ ਦੋਨੇ ਪਰਿਵਾਰਾਂ ਨੂੰ, ਖੁੱਡੀਆਂ ਪਰਿਵਾਰ ਨੂੰ, ਹਰੀਪੁਰਾ ਵਾਲੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਇਸ ਸੁਭਾਗੀ ਜੋੜੀ ਦੀ ਝੋਲੀ ਪਾਵੇ। ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਬਹੁਤ ਸਾਰੇ ਕੁਲੀਗਸ, ਖੁੱਡੀਆਂ ਸਾਹਿਬ ਦਾ ਪਰਿਵਾਰ ਛੋਟਾ ਪਰਿਵਾਰ ਨਹੀਂ, ਖੁੱਡੀਆਂ ਸਾਹਿਬ ਦਾ ਸਾਰੇ ਪੰਜਾਬ 'ਚ ਹੀ ਪਰਿਵਾਰ ਹੈ। ਤੇ ਇਹਨਾਂ ਦੇ ਪਿਤਾ ਜੀ ਸਵਰਗਵਾਸੀ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਨੇ ਕਮਾਈ ਹੀ ਅਸਲ 'ਚ ਪਰਿਵਾਰ ਹੈ, ਇੱਜ਼ਤ ਹੀ ਕਮਾਈ, ਉਹ ਲੈਗੇਸੀ ਨੂੰ ਅੱਗੇ ਲੈ ਕੇ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਸਾਡੇ ਹਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਪਹਿਲਾਂ ਕੈਨੇਡਾ ਮਿਲਦੇ ਰਹੇ ਹਾਂ, ਕਦੇ ਸ਼ੋਆਂ ਸ਼ੋਆਂ ਤੇ ਜਾਂਦੇ ਹੁੰਦੇ ਸੀ। ਅੱਜ ਇਹ ਖੇਤੀ ਮੰਤਰਾਲਾ ਸਾਂਭ ਰਹੇ ਨੇ ਕੈਬਨਿਟ। ਮੇਰੇ ਕੈਬਨਿਟ ਦੇ ਬਹੁਤ ਸਾਰੇ ਸਾਥੀ, ਜਿਨ੍ਹਾਂ 'ਚ ਵਿੱਤ ਮੰਤਰੀ ਹਰਪਾਲ ਚੀਮਾ ਜੀ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਸਾਡੇ ਨਵ ਨਿਯੁਕਤ ਵਾਈਸ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਜਿੰਪਾ ਜੀ ਪੁੱਚੋ, ਜਿੱਥੇ ਜਿਸ ਏਰੀਏ ਦੇ ਵਿੱਚ ਆਪਾਂ ਖੜੇ ਹਾਂ, ਇੱਥੋਂ ਦੇ ਐਮਐਲਏ ਸਾਹਿਬਾਨ, ਹੋਰ ਸਾਰੇ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਬਠਿੰਡਾ ਏਰੀਏ ਦੇ ਚੇਅਰਮੈਨ ਸਾਹਿਬਾਨ ਜਾਂ ਪਾਰਟੀ ਦੇ ਵਰਕਰ ਸਾਹਿਬਾਨ, ਖਾਸ ਤੌਰ ਤੇ ਮੈਂ ਵਧਾਈ ਦਊਂਗਾ ਰਿਸ਼ਤੇਦਾਰ ਦੋਨੋਂ। ਥੋੜਾ ਜਿਹਾ ਇਹ ਕੰਮ ਖਰਾਬ ਹੋ ਜਾਂਦਾ ਕਿ ਜਦੋਂ ਸਾਡੇ ਵਰਗਾ ਆ ਜਾਂਦਾ ਨਾ, ਵਿਆਹ ਖਰਾਬ ਹੋ ਜਾਂਦਾ ਅਸਲ 'ਚ, ਉੱਥੇ ਹੀ ਖੜ ਜਾਂਦਾ ਵਿਆਹ, ਨਾ ਨੱਚਣ ਦੇਣ ਕਿਸੇ ਨੂੰ, ਨਾ ਕਿਸੇ ਨੂੰ ਇੱਧਰ ਉੱਧਰ ਹੋਣ ਦੇਣ। ਵੇਟਰ ਵੀ ਸਾਰੇ ਇੱਧਰ ਉੱਧਰ ਨੂੰ ਹੀ ਆ ਜਾਂਦੇ ਨੇ, ਮੂਲੀਆਂ ਦਾ ਮੁਰਗਾ ਜਿਹਾ ਬਣਾ ਕੇ, ਹਨਾ। ਸੋ ਤਾਂ ਕਰਕੇ ਅਸੀਂ ਥੋੜ੍ਹੇ ਚਾਹੁੰਦੇ ਹੁੰਦੇ ਹਾਂ ਕਿ ਇਹ ਦਿਨ ਖੁਸ਼ੀ ਦਾ ਹੈ। ਹਰਭਜਨ ਮਾਨ ਵਰਗਾ ਸਿੰਗਰ, ਜਸਵੀਰ ਜੱਸੀ ਵਰਗੇ ਸਿੰਗਰ ਇੱਥੇ ਹੋਣ ਤੇ ਫਿਰ ਅਹ, ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਹੋ ਜਾਂਦੀਆਂ ਨੇ। ਸੋ ਬਹੁਤ ਸਾਲ ਇਕੱਠੇ ਕੰਮ ਕੀਤਾ ਹਰਭਜਨ ਹੋਰਾਂ ਨਾਲ ਅਸੀਂ। ਆਹ ਨਾਲ ਹੀ ਪਿੰਡ ਹੈ ਖੇਮੋਆਣਾ, ਬਹੁਤ ਵਾਰ ਖੇਮੋਆਣੇ ਵੀ ਰਾਤਾਂ ਕੱਟੀਆਂ। ਸੋ ਤੇ ਹਰਭਜਨ ਕਹਿੰਦਾ ਸੀ ਕਿ ਮੁੱਖ ਮੰਤਰੀ ਤੋਂ ਡਰ ਲੱਗਦਾ, ਮੈਂ ਡਰਾਉਣ ਵਾਲਾ ਮੁੱਖ ਮੰਤਰੀ ਨਹੀਂ ਹੈਗਾ, ਉਹ ਲੰਘ ਗਏ, ਉਹ ਚਲੇ ਗਏ ਜਿਹੜੇ ਡਰਾਉਂਦੇ ਹੁੰਦੇ ਸੀ। ਆਪਾਂ ਤਾਂ ਅਪਣਾਉਣ ਵਾਲੇ ਹਾਂ, ਆਪਾਂ ਸਾਰੇ ਪੰਜਾਬ ਨੂੰ ਗਲ ਨਾਲ ਲਾਉਣ ਵਾਲੇ ਹਾਂ, ਤਾਂ ਕਿ ਇਹ ਖੁਸ਼ੀਆਂ ਦੇ ਮੇਲੇ ਜਿਹੜੇ ਨੇ ਲੱਗਦੇ ਰਹਿਣ। ਕਰਨੈਲ ਪਰਸ ਰਾਮੂਵਾਲੀਆ ਜੀ ਦੀ ਜਿਹੜੀ ਕਵੀਸ਼ਰੀ ਹੈ, ਉਹ ਜਿਸ ਤਰ੍ਹਾਂ ਤੁਸੀਂ ਅੱਜ ਹੁਣ ਦੱਸਿਆ, ਬਹੁਤ ਅਹ, ਘੱਟ ਅਹ, ਖੁਸ਼ੀਆਂ ਦੇ ਮੌਕੇ ਪੰਜਾਬ ਦੇ ਵਿੱਚ ਜੰਜਾਲਾਂ ਜਿਹਾਂ 'ਚ ਹੀ ਫਸ ਗਏ ਸੀਗੇ। ਹੁਣ ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ, ਚਾਹੇ ਉਹ ਨਿ- ਅਹ, ਨੌਕਰੀਆਂ ਵੰਡਣ ਦਾ ਸਮਾਰੋਹ ਹੋਵੇ, ਚਾਹੇ ਉਹ ਕਿਸੇ ਚੀਜ਼ ਦਾ ਉਦਘਾਟਨ ਕਰਨਾ ਹੋਵੇ, ਚਾਹੇ ਉਹ ਕਿਤੇ ਕੋਈ ਜਿੱਤ ਦੇ ਜਸ਼ਨ ਮਨਾਉਣੇ ਹੋਣ। ਔਰ ਮੈਂ ਤਾੜੀਆਂ ਚਾਹੂੰਗਾ, ਗਿੱਦੜਬਾਹਾ ਤੋਂ ਹੁਣੇ ਹੁਣੇ ਜਿੱਤ ਕੇ ਆਏ ਡਿੰਪੀ ਢਿੱਲੋਂ ਜੀ, ਉਹ ਵੀ ਕਿੱਥੇ ਨੇ? ਉਹ ਵੀ ਇੱਥੇ ਮੈਨੂੰ ਮਿਲ ਕੇ ਗਏ ਹੁਣ, ਤੇ ਉਹ ਵੀ ਇੱਥੇ ਸਮਾਗਮ 'ਚ ਮੌਜੂਦ ਨੇ। ਉਹ ਪਹਿਲੀ ਵਾਰ ਵਿਧਾਨ ਸਭਾ ਜਾਣਗੇ। ਤੇ ਜਿੰਨੇ ਵੀ ਸਾਡੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ ਸਾਰੇ ਪਹੁੰਚੇ ਪਾਰਟੀ ਦੇ, ਉਹਨਾਂ ਨੂੰ ਤਾਂ ਮੈਂ ਵਧਾਈ ਦੇਣੀ ਦੇਣੀ ਹੈ, ਔਰ ਪਰਿਵਾਰ ਨੂੰ ਮੈਂ ਖਾਸ ਤੌਰ ਤੇ। ਔਰ ਜਿਹੜੀ ਜੋੜੀ ਹੈ, ਬਹੁਤ ਖੂਬਸੂਰਤ ਜੋੜੀ ਹੈ। ਪਰਮਾਤਮਾ ਤੰਦਰੁਸਤੀਆਂ ਔਰ ਦੋਨੇ ਪਰ- ਪਰਿਵਾਰਾਂ ਦੇ ਵਿੱਚ ਜਿਹੜਾ ਮਧੁਰ ਸੰਬੰਧ ਬਣਾਈ ਰੱਖੇ। ਰਿਸ਼ਤੇਦਾਰੀਆਂ ਜਿਹੜੀਆਂ ਨੇ ਉਹ ਬਹੁਤ ਅਹਿਮੀਅਤ ਰੱਖਦੀਆਂ ਨੇ ਆਪਣੇ ਸੱਭਿਆਚਾਰ 'ਚ, ਆਪਣੇ ਕਲਚਰ 'ਚ। ਸੋ ਰਿਸ਼ਤੇਦਾਰ ਵਧੀਆ ਮਿਲ ਜਾਣ ਤਾਂ ਬੰਦਾ ਤਰੱਕੀਆਂ ਕਰ ਜਾਂਦਾ ਹੈ। ਰਿਸ਼ਤੇਦਾਰ ਕਿਤੇ ਕੋਈ ਰੱਬ ਨਾ ਕਰੇ ਕਿਸੇ ਨੂੰ ਇਹੋ ਜਿਹਾ ਮਿਲ ਜੇ ਤਾਂ ਅਹ, ਘਰ ਜਿਹੜੇ ਉਜੜਦੇ ਵੀ ਦੇਖੇ ਗਏ ਆ। ਪਰ ਜਦੋਂ ਨੀਤਾਂ ਸੱਚੀਆਂ ਹੋਣ ਫਿਰ ਕੋਈ ਪਰਮਾਤਮਾ ਵੀ ਜਿਹੜਾ ਉਹ ਸਾਥ ਦਿੰਦਾ, ਫਿਰ ਕੋਈ ਦਿੱਕਤ ਨਹੀਂ ਹੁੰਦੀ। ਸੋ ਪਰਮਾਤਮਾ ਨੀਤਾਂ 'ਚ ਬਰਕਤਾਂ ਪਾਵੇ ਔਰ ਖੁਸ਼ੀਆਂ ਖੇੜਿਆਂ ਨੂੰ ਹੋਰ ਵਧਾਵੇ। ਔਰ ਮੈਨੂੰ ਜਦੋਂ ਕਾਰਡ ਦੇਣ ਆਏ ਸਿੱਧੂ ਸਾਹਿਬ, ਤਾਂ ਮੈਂ ਕਿਹਾ ਜੀ ਮੈਨੂੰ ਵੀ ਕਾਰਡ ਤੇ ਬੁਲਾਉਂਗੇ ਹੁਣ ਤੁਸੀਂ, ਤੁਸੀਂ ਤਾਂ ਸਾਡੇ ਪਰਿਵਾਰ ਦਾ ਹਿੱਸਾ ਹੋ। ਬੜੇ ਇਸ ਪਰਿਵਾਰ ਨੇ ਦੁੱਖ ਕਸ਼ਟ ਝੱਲੇ ਨੇ, ਪਰ ਉਸ ਕਹਿੰਦੇ ਆ ਕਿ time is the best healer. ਵਕਤ ਜਿਹੜਾ ਉਹ ਸਾਰੇ ਜ਼ਖਮ ਵੀ ਭਰ ਦਿੰਦਾ ਹੈ ਤੇ ਵਕਤ ਪਲਟ ਵੀ ਜਾਂਦਾ ਬਹੁਤ ਛੇਤੀ। ਇਹ ਰਾਜਿਆਂ ਦੇ ਸਿਰ, ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ, ਬਹੁਤ ਵੱਡੀ ਚੀਜ਼ ਹੈ। ਸੋ ਵਕਤ ਤੋਂ ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਬਾਪੂ ਜੀ ਨੇ ਕਿਹਾ ਹੋਇਆ। ਸੋ ਜਿੰਨੇ ਵੀ ਅੱਜ ਇੱਥੇ ਰਿਸ਼ਤੇਦਾਰ, ਚਾਹੇ ਉਹ ਹਰੀਪੁਰੇ ਵਾਲੇ ਪਰਿਵਾਰ ਚੋਂ ਨੇ, ਚਾਹੇ ਉਹ ਖੁੱਡੀਆਂ ਪਰਿਵਾਰ ਚੋਂ ਨੇ, ਚਾਹੇ ਉਹ ਬਾਹਰੋਂ ਆਏ ਨੇ, ਸਾਰਿਆਂ ਨੂੰ ਪੰਜਾਬ ਦੀ ਧਰਤੀ ਤੇ welcome ਵੀ ਹੈ, ਬਠਿੰਡੇ ਦੀ ਧਰਤੀ ਤੇ ਖਾਸ ਤੌਰ ਤੇ ਸਵਾਗਤ ਵੀ ਹੈ। ਤੁਹਾਡਾ ਕਸਟੋਡੀਅਨ ਹੋਣ ਦੇ ਨਾਤੇ, ਸਾਢੇ ਤਿੰਨ ਕਰੋੜ ਲੋਕਾਂ ਦਾ ਮੁਖੀਆ ਹੋਣ ਦੇ ਨਾਤੇ ਮੇਰਾ ਫਰਜ਼ ਵੀ ਬਣਦਾ ਮੈਂ ਤੁਹਾਨੂੰ ਸਾਰਿਆਂ ਨੂੰ ਸਾਡੇ ਆਪਣਾ, ਕਿਉਂਕਿ ਮੈਂ ਕੋਈ ਗੈਸਟ ਨਹੀਂ ਹੈਗਾ, ਮੈਂ ਹੋਸਟ ਹਾਂ, ਮੈਂ ਮੇਜ਼ਬਾਨ ਹਾਂ। ਸੋ ਕੋਈ ਸੇਵਾ 'ਚ ਕਮੀ ਰਹਿ ਗਈ ਹੋਵੇ ਜਾਂ ਕੋਈ ਰਹਿ ਜੇ ਤਾਂ ਮਾਫੀ ਚਾਹਾਂਗੇ, ਪਰ ਲੱਗਦਾ ਨਹੀਂ ਜਿਸ ਤਰੀਕੇ ਦਾ ਸਜਿਆ ਹੋਇਆ ਪੰਡਾਲ ਹੈ ਕੋਈ ਕਮੀ ਇਸ ਤਰ੍ਹਾਂ ਦੀ ਰਹੂਗੀ। ਤੇ ਬਹੁਤ ਬਹੁਤ ਇੱਕ ਵਾਰੀ ਫੇਰ ਜੋੜੀ ਨੂੰ ਮੁਬਾਰਕਾਂ। ਔਰ ਮੈਨੂੰ ਇਹ ਪਤਾ ਹੈ ਕਿ ਇਹ ਪਰਿਵਾਰ ਨਾ ਚੰਡੀਗੜ੍ਹ ਬਹੁਤ ਘੱਟ ਆਉਂਦਾ ਹੈ। ਮੈਨੂੰ ਤਾਂ ਹੈਰਾਨੀ ਹੋਈ ਜਿੱਦਾਂ ਮੈਂ ਖੁੱਡੀਆਂ ਸਾਹਿਬ ਨੂੰ ਬੁਲਾਇਆ ਕਿ ਚੰਡੀਗੜ੍ਹ ਆ ਜਾਓ ਤੇ ਕੱਲ ਨੂੰ ਸਹੁੰ ਚੱਕਣੀ ਹੈ, ਕੈਬਨਿਟ ਮਿਨਿਸਟਰ ਬਣਾਉਣ ਲੱਗੇ ਹਾਂ, ਤੇ ਪਰਿਵਾਰ ਨੂੰ ਬੁਲਾ ਲਿਓ। ਤੇ ਯਕੀਨ ਕਰੋ ਇਹਨਾਂ ਦੀ ਜਿਹੜੀ ਫੈਮਿਲੀ ਹੈ ਉਹ ਪਹਿਲੀ ਵਾਰ ਚੰਡੀਗੜ੍ਹ ਗਈ ਸੀ। ਕਹਿੰਦੇ ਜੀ ਚੰਡੀਗੜ੍ਹ ਵੱਲ ਨੂੰ ਵੀ ਸਾਡਾ ਦਿਲ ਨਹੀਂ ਕਰਦਾ, ਸਾਡਾ ਦਿਲ ਟੁੱਟਿਆ ਹੋਇਆ ਹੈ ਇਧਰਲੇ ਪਾਸੇ। ਪਰ ਹੁਣ ਜਿੱਥੋਂ ਸਿਆਣੇ ਕਹਿੰਦੇ ਜਿੱਥੇ ਬਟੂਆ ਗੁਆਚਦਾ ਫਿਰ ਆਉਂਦਾ ਵੀ ਉੱਥੇ ਹੀ ਹੈ। ਬਟੂਆ ਨਕੋਦਰ ਗੁਆਚਿਆ ਹੋਏ ਭਾਲੀ ਜਾਈਏ ਭੁੱਚੋ, ਐ ਤਾਂ ਹੋਣਾ ਨਹੀਂ ਨਾ। ਸੋ ਫਿਰ ਜੇ ਚੰਡੀਗੜ੍ਹ ਤੋਂ ਦਿਲ ਟੁੱਟਿਆ, ਦਿਲ ਜੁੜੂਗਾ ਵੀ ਚੰਡੀਗੜ੍ਹ ਤੋਂ। ਇੱਕ ਵਾਰ ਜ਼ੋਰਦਾਰ ਤਾੜੀਆਂ ਇਸ ਪਰਿਵਾਰ ਦੇ ਨਾਂ ਤੇ। ਔਰ ਮੈਂ ਉਮੀਦ ਕਰੂੰਗਾ ਕਿ ਜਿਸ ਤਰੀਕੇ ਨਾਲ ਬਹੁਤ ਅਹਿਮ ਮਹਿਕਮਾ ਹੈ ਖੇਤੀਬਾੜੀ ਦਾ, ਪੰਜਾਬ ਅਗਰੇਰੀਅਨ ਸਟੇਟ ਹੈ ਔਰ ਬਹੁਤ ਸਾਰੀਆਂ ਮੁਸ਼ਕਲਾਂ ਕਿਸਾਨਾਂ ਦੀਆਂ ਸਾਡੇ ਸਾਹਮਣੇ ਨੇ, ਸੈਂਟਰ ਸਰਕਾਰ ਨਾਲ ਵੀ ਨੇ, ਜਗ੍ਹਾ ਤੇ ਕਿਸਾਨ ਨੇਤਾਵਾਂ ਨਾਲ, ਯੂਨੀਅਨਾਂ ਨਾਲ ਗੱਲਬਾਤ ਕਰਨ ਜਾਣਾ ਪੈਂਦਾ। ਔਰ ਮੈਂ ਇਸ ਗੱਲ ਦੀ ਦਾਦ ਵੀ ਦੇਊਂਗਾ ਕਿ ਉਹ ਮੰਨਦੇ ਵੀ ਇਹ ਗੱਲ, ਕਿਉਂਕਿ ਐਸੇ ਪਰਿਵਾਰ ਨੂੰ, ਐਸੇ ਖਾਨਦਾਨ ਨੂੰ ਬਿਲੋਂਗ ਕਰਦੇ ਨੇ ਜਿਨ੍ਹਾਂ ਦੀ ਮਤਲਬ ਜਿਵੇਂ ਆਪਾਂ ਕਹਿੰਦੇ ਕਿ ਸਿਆਣਾ ਫੁੱਫੜ ਹੋਵੇ ਤਾਂ ਉਹ ਕਿਸੇ ਵੀ ਘਰ 'ਚ ਕੰਧ ਨਹੀਂ ਨਿਕਲਣ ਦਿੰਦਾ। ਸਿਆਣਾ ਮਾਸੜ, ਸਿਆਣਾ ਫੁੱਫੜ, ਪਹਿਲਾਂ ਮਾਸੜ ਫੁੱਫੜ ਹੀ ਸਮਝੌਤੇ ਕਰਾਉਂਦੇ ਹੁੰਦੇ ਸੀ, ਇਹ ਤਾਂ ਹੁਣ ਥੋੜਾ ਜਿਹਾ ਪਤਾ ਨਹੀਂ ਕਿਵੇਂ ਸੋਸ਼ਲ ਸਰਕਲ ਟੁੱਟ ਗਿਆ ਤੇ ਕਚਹਿਰੀਆਂ ਕੋਰਟਾਂ 'ਚ ਜਾਣ ਲੱਗ ਗਏ। ਪਰ ਸਿਆਣਾ ਜਿਹੜਾ ਬੰਦਾ ਹੈ, ਖਾਨਦਾਨੀ ਬੰਦਾ ਉਹ ਹੋਵੇ ਤਾਂ ਮਸਲੇ ਹੱਲ ਹੋ ਜਾਂਦੇ, ਵੱਡੇ ਤੋਂ ਵੱਡੇ ਮਸਲੇ ਹੱਲ ਹੋ ਜਾਂਦੇ। ਸੋ ਮੁਬਾਰਕਬਾਦ ਵੀ ਦੇਵਾਂਗਾ ਜ਼ਿੰਮੇਵਾਰੀ ਸੰਭਾਲਣ ਲਈ ਔਰ ਬਹੁਤ ਅੱਛੇ ਤਰੀਕੇ ਨਾਲ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ। ਔਰ ਸਾਰੇ ਪਰਿਵਾਰ ਨੂੰ ਇੱਕ ਵਾਰ ਫਿਰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਇੱਦਾਂ ਹੀ ਲੱਗੇ ਰਹੋ ਕੰਮ ਤੇ। ਸੇਵਾ ਜਿਹੜੀ ਹੈ ਲੋਕਾਂ ਦੀ, ਉਹਦਾ ਮੌਕਾ ਬਹੁਤ ਘੱਟ ਮਿਲਦਾ ਲੋਕਾਂ ਨੂੰ। ਬਹੁਤ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਸਾਨੂੰ ਕੋਈ ਚੁਣ ਲੇ, ਸਾਨੂੰ ਕੋਈ ਲੋਕਾਂ ਵੱਲੋਂ ਕੋਈ ਕੋਈ ਵੀ ਚਾਹੇ ਪ੍ਰਧਾਨਗੀ ਵੀ ਮਿਲ ਜੇ, ਕੋਈ ਬਸ ਇੱਕ ਵਾਰੀ ਪ੍ਰਧਾਨ ਜੀ ਲਿਖਣ ਜੋਗੇ ਹੋ ਜਾਈਏ ਜਾਂ ਕਹਾਉਣ ਜੋਗੇ ਹੋ ਜਾਈਏ। ਸੋ ਜੇ ਇਸ ਤਰ੍ਹਾਂ ਦਾ ਮੌਕਾ ਲੋਕ ਤੁਹਾਨੂੰ ਉੱਥੋਂ ਦੇ ਦੇਣ ਜਿੱਥੋਂ ਕਿ ਬਹੁਤ ਵੱਡੇ ਵੱਡੇ ਦਿੱਗਜ ਜਿਹੜੇ ਨੇ, ਜਿਨ ਜਿਨ ਜਿਨ੍ਹਾਂ ਨੇ ਕਹਿਤਾ ਸੀਗਾ ਕਿ ਸਾਡੀ ਤਾਂ ਮੋੜੀ ਗੱਡੀ ਗਈ, ਇੱਥੋਂ ਮੋੜੀ ਪੱਟੀ ਹੋਈ ਨਹੀਂ ਜਾਣੀ, ਉਹਨਾਂ ਮੋੜੀਆਂ ਨੂੰ ਪੱਟ ਕੇ ਤੇ ਉੱਥੇ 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 ਜਾ ਆਪਣਾ ਨਾਮਣਾ ਖੱਟਣਾ ਬਹੁਤ ਵੱਡੀ ਗੱਲ ਹੈ। ਜਾਂ ਤਾਂ ਹੋਵੇ ਨਾ ਕੋਈ ਖਾਨਦਾਨੀ ਪੈਸਾ ਪਿਆ ਜੀ, ਜਾਂ ਕੋਈ ਮਸਲ ਪਾਵਰ, ਜਾਂ ਕੋਈ ਪਾਰਟੀ ਹੋਈ ਇਹੋ ਜਿਹੀ ਹੈ ਵੀ ਜਿਹਦਾ ਤਾਂ ਵੋਟ ਹੀ ਮਤਲਬ ਪੈ ਜਾਂਦੀ, ਜਿਹਨੂੰ ਮਰਜ਼ੀ ਖੜਾ ਕਰ ਦਿਓ। ਪਾਰਟੀ ਵੀ ਨਵੀਂ, ਪੈਸਾ ਵੀ ਹੈ ਨਹੀਂ, ਮਸਲ ਪਾਵਰ ਵੀ ਹੈ ਨਹੀਂ, ਅਸਾਂ ਪਿਆਰ ਵਾਲੇ ਹਾਂ। ਸਾਡੇ ਕੋਲ ਤਾਂ ਨਾ ਕਿਸੇ ਸਰਵੇ ਸੁਰਵੇ ਚ ਆਉਂਦੇ ਹਾਂ ਅਸੀਂ। ਉਹ ਮੈਨੂੰ ਪੱਤਰਕਾਰ ਕਹਿੰਦੇ ਕਿਤਨੀ ਸੀਟें ਆਏਂਗੀ, ਮੈਂ ਕਿਹਾ ਖਾਸੀਆਂ ਹੋਣਗੀਆਂ ਜੀ। ਕਹਿੰਦੇ ਸਰਵੇ में तो आ नहीं रहे। ਮੈਂ ਕਿਹਾ ਜੀ ਆਮ ਆਦਮੀ ਪਾਰਟੀ ਹੈ, हम सर्वे में नहीं आते, हम तो सरकार में ही आते हैं सीधा। तो ਨਾ ਕਿਸੇ ਸਰਵੇ ਚ ਆਉਂਦੇ ਹਾਂ ਅਸੀਂ, ਤਾਂ ਸਿੱਧਾ ਹੀ ਆਉਂਦੇ ਹਾਂ ਬਸ। ਜਦੋਂ ਆਉਂਦੇ ਹਾਂ ਉਹ ਪਬਲਿਕ ਦਾ ਪਿਆਰ ਹੈ, ਕਿਉਂਕਿ ਪਬਲਿਕ ਸਭ ਤੋਂ ਵੱਡਾ ਸਰਵੇ ਪਬਲਿਕ ਹੈ। ਸੋ ਇੱਕ ਵਾਰੀ ਫੇਰ ਬਹੁਤ ਬਹੁਤ, ਮੈਂ ਜ਼ਿਆਦਾ ਲੰਬਾ ਨਹੀਂ ਕਰਨਾ। ਹਾਂ, ਹਰਭਜਨ ਹੋਰੀ ਆਪਣੇ ਮਿਊਜ਼ੀਕਲ ਗਰੁੱਪ ਸਮੇਤ ਜਿਹੜਾ ਉਹ ਐਂਟਰਟੇਨ ਕਰਨ ਲਈ ਜੱਸੀ ਹੋਰੀ ਆਏ ਹੋਏ ਨੇ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।